ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ। ਪਲੀਜ਼ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਮੈਂਟ ਕਰਕੇ ਦੱਸਿਓ ਜੀ ਵੀਡੀਓ ਕਿਵੇਂ ਦੀ ਲੱਗੀ। ਅੱਜ ਦਿਨ ਹੈਗਾ ਜੀ ਸੰਡੇ ਦਾ, ਸਵੇਰ ਦੇ ਵੱਜ ਗਏ ਪੌਣੇ ਸੱਤ ਹੋ ਗਏ। ਅੱਜ ਅਸੀਂ ਬਹੁਤ ਲੇਟ ਹੋ ਗਏ ਉੱਠਣ ਨੂੰ, ਉਹ ਕੰਮ ਹੋ ਗਿਆ। ਅੱਜ ਹੋਰ ਦਿਨ ਚੰਗੀ, ਤਿਉਹਾਰ ਦਿਨ ਮੰਦੀ। ਅੱਗੇ ਮੈਂ ਪੰਜ ਸਵਾ ਪੌਣੇ ਪੰਜ ਉੱਠ ਖੜ੍ਹਦੀ ਸੀ, ਅੱਜ ਅਸੀਂ ਜਾਣਾ ਵੀ ਸੀ, ਛੇ ਵੱਜ ਗਏ। ਸਾਰੇ ਕੰਮ ਪਏ ਨੇ, ਉੱਤੋਂ ਉੱਠਣ ਸਾਰ ਰੱਬ ਨੇ ਕੰਮ ਦਾ ਤਾਂ ਦੇਖੋ ਮੀਂਹ ਪੈ ਰਿਹਾ, ਛੇ ਦਾ ਟਾਈਮ ਹੈ, ਛੇ ਕੁ ਵਜੇ ਮੀਂਹ ਆ ਗਿਆ ਸੀ ਥੋੜ੍ਹਾ ਥੋੜ੍ਹਾ, ਹੁਣ ਕਾਫੀ ਆ ਗਿਆ। ਮੈਂ ਤਾਂ ਬਸ ਭੱਜ ਭੱਜ ਕੇ ਕਣੀਆਂ 'ਚ ਹੀ ਧਾਰ ਧੂਰ ਕੱਢੀ ਹੈ, ਕੱਖ ਪਾਏ ਨੇ, ਸਾਰਾ ਕੰਮ ਪਿਆ। ਹੁਣ ਕੀ ਕਰੀਏ, ਅੱਠ ਸਾਢੇ ਅੱਠ ਵਜੇ ਅਸੀਂ ਜਾਣਾ, ਬਹੁਤ ਮੁਸ਼ਕਲ ਹੋਈ ਪਈ ਹੈ। ਵੀਡੀਓ ਨੂੰ ਐਂਡ ਤੱਕ ਦੇਖਿਓ ਜੀ, ਤੁਹਾਨੂੰ ਦੱਸਾਂਗੇ ਵੀ ਆਪਾਂ ਕਿੱਥੇ ਜਾਣਾ। ਅਜੇ ਵੀਡੀਓ ਸਟਾਰਟਿੰਗ ਹੀ ਕੀਤੀ ਆ ਸਵੇਰ ਤੋਂ, ਬਾਕੀ ਦੇਖਦੇ ਹਾਂ ਅੱਗੇ ਅੱਗੇ। ਮੈਨੂੰ ਲੱਗਦਾ ਮੀਂਹ 'ਚ ਹੀ ਜਾਣਾ ਪੈਣਾ, ਜਾਣਾ ਵੀ ਅਸੀਂ ਨੇ ਦੂਰ ਹੈ, ਇੱਕ ਘੰਟੇ ਦਾ ਰਸਤਾ ਹੈ। ਅਤੇ ਇੱਕ ਦੇਖੋ ਹੈ ਨਾ ਵੀ ਆਪਾਂ ਆਪਣੇ ਕੋਲੇ ਘਰੇ ਕੱਪੜੇ ਇੰਨੇ ਹੁੰਦੇ ਨੇ, ਸਾਡੇ ਦਸ ਪੰਦਰਾਂ ਦਿਨ ਹੋ ਗਏ ਸਾਡੇ ਆ ਮੇਰਾ ਆਪਦਾ ਸੂਟ ਫੜਾਏ ਨੂੰ, ਚਲ ਹਸਪ੍ਰੀਤ ਦਾ ਤਾਂ ਹਜੇ ਪੰਜ ਕੁ ਦਿਨ ਹੋਏ ਤੇ ਫੜਾਏ ਨੂੰ। ਸਾਡੇ ਟੇਲਰ ਨੇ ਸੂਟ ਨਹੀਂ ਤਿਆਰ ਕਰੇ, ਅਸੀਂ ਕੱਲ੍ਹ ਦੇ ਲੜੀ ਜਾਂਦੇ ਹਾਂ। ਹੁਣ ਲੈਣ ਗਿਆ ਪਿੰਦਰ, ਹੁਣ ਰਾਤ ਨੌ ਵਜੇ ਰੈਡੀ ਹੋਏ ਨੇ ਹੈ ਨਾ, ਕਹਿੰਦਾ ਸੀ ਮੈਂ ਫੜਾ ਜੂ, ਮੈਂ ਕਿਹਾ ਚੱਲ ਰਾਤ ਨੂੰ ਕਿਹੜਾ ਪਾਉਣੇ ਨੇ, ਇਹ ਵਿਚਾਰੇ ਸਾਰਾ ਦਿਨ ਕੰਮ ਕਰਦੇ ਨੇ ਹੈ ਨਾ। ਮੈਂ ਕਿਹਾ ਚੱਲ ਰਾਤ ਨੂੰ ਕਾਹਨੂੰ ਬਦੀਨ ਕਰਨੇ ਨੇ ਉਹ, ਮੈਂ ਕਿਹਾ ਕੋਈ ਨਾ ਸਵੇਰੇ ਲੈ ਜਾਂਗੇ ਅਸੀਂ। ਹੁਣ ਪਿੰਦਰ ਇੱਥੇ ਚਲਾ ਗਿਆ, ਉਦੋਂ ਕਣੀਆਂ ਹਟ ਗਈਆਂ ਤੀ, ਹੁਣ ਫੇਰ ਜ਼ਿਆਦਾ ਮੀਂਹ ਆ ਗਿਆ, ਹੁਣ ਉਹ ਭਿੱਜੂਗਾ। ਆਪਦੇ ਕੋਲੇ ਦੇਖ ਲਓ, ਆਪਦੇ ਸੂਟ ਨਹੀਂ ਰੈਡੀ ਹੁੰਦੇ ਹੈ ਨਾ। ਭੈਣਾਂ ਕਹਿੰਦੀਆਂ ਨੇ ਵੀ ਤੁਸੀਂ ਸਾਡਾ ਔਡਰ ਨਹੀਂ ਜਲਦੀ ਤਿਆਰ ਤਿਆਰ ਕਰਦੇ, ਕੀ ਕਰੀਏ ਜੀ, ਕੰਮ ਦੀ ਸਾਰੇ ਪਾਸੇ ਖਿੱਚੀ ਇੰਨੀ ਹੋਈ ਪਈ ਹੈ ਨਾ, ਇੰਨੇ ਘਰੇ ਘਰੇ ਲੱਗੇ ਪਏ ਨੇ ਕੱਪੜੇ ਸਿਲਾਈ ਕਰਨ ਵਾਲੇ। ਮੈਨੂੰ ਇਹ ਸੀ ਵੀ ਉਹਨਾਂ ਕੋਲੋਂ ਉਹ ਸਿਲਾਈ ਹੋ ਕੇ ਆ ਜਾਣ, ਅਸੀਂ ਲੜ ਲੜ ਕੇ ਕੱਲ੍ਹ ਜਾ ਕੇ ਕੱਟਣ ਲਾਏ ਵੀ ਸਾਡੇ ਸੂਟ ਰੈਡੀ ਕਰੋ, ਅਸੀਂ ਜਾਣਾ। ਇੱਕ ਦੋ ਪ੍ਰੋਗਰਾਮ ਮੈਂ ਇੱਦਾਂ ਹੀ ਲੰਘਾ ਤੇ ਦੂਜੇ ਕੱਪੜੇ ਪਾ ਕੇ ਸੂਟ, ਪਰ ਹੁਣ ਮੈਂ ਦੇਖੋ ਸਿਲਾਈ ਤਾਂ ਕਰ ਲਈ ਮੀਂਹ 'ਚ। ਅੱਗੇ ਅਸੀਂ ਵੀ ਐਂ ਛਤਰੀਆਂ ਲੈਂਦੇ ਹੁੰਦੇ ਬੋਰੀਆਂ ਦੀਆਂ ਬਣਾ ਕੇ, ਤੁਸੀਂ ਵੀ ਦੱਸਿਓ ਤੁਸੀਂ ਵੀ ਬਣਾਉਂਦੇ ਹੁੰਦੇ ਤੇ ਹੁਣ ਵੀ ਬਣਾਉਂਦੇ ਹੋਣੇ ਕੁਛ ਲੋਕ ਤਾਂ। ਸਾਡੇ ਇਹ ਚਲੇ ਗਏ ਤੇ ਉਦੋਂ ਬਾਅਦ ਮੀਂਹ ਆ ਗਿਆ। ਕਿਵੇਂ ਆ ਤੇਰੀ ਛਤਰੀ ਹੈ? ਛਤਰੀ ਕਿਵੇਂ ਆ? ਠੀਕ ਆ। ਕੇਰਾਂ ਹਟ ਗਿਆ ਤੀ, ਹੁਣ ਫੇਰ ਆ ਗਿਆ ਜਮੀ। ਦੇਖੋ ਜੀ ਮੀਂਹ ਪੈ ਰਿਹਾ, ਸੱਤ ਵੱਜ ਗਏ, ਸਾਰਾ ਕੰਮ ਹੋ। ਵੈਸੇ ਗਰਮੀ ਬਹੁਤ ਸੀ ਕੱਲ੍ਹ ਦੀ ਤਾਂ, ਚੱਲ ਮੌਸਮ ਆ ਜਿਹੜਾ ਠੰਡਾ ਹੋ ਗਿਆ, ਦੇਖੀ ਜਾਊ ਕਿਵੇਂ ਬਣੂਗਾ ਜਾਣ ਆਉਣ ਦਾ। ਉਹ ਕੱਟੀ ਦੇਖੋ ਆਪਣੀ ਕਿਵੇਂ ਖੜੀ ਆ, ਠੰਡ ਲੱਗਦੀ ਇਹਨਾਂ ਨੂੰ ਵੀ, ਇਹਨਾਂ ਨੇ ਬਾਹਰੇ ਜਾਣਾ ਤੀ, ਅੱਚ ਵੀ ਲੱਗ ਗਈ ਹੁਣ। ਚਲੋ ਜੀ ਹੁਣ ਆਪਾਂ ਅੰਦਰ ਵਾਲਾ ਕੰਮ ਕਰਦੇ ਹਾਂ, ਭਾਂਡੇ ਭੁੰਡੇ ਮਾਂਜ ਲੈਂਦੇ ਹਾਂ, ਰਸੋਈ ਸਾਫ਼ ਕਰ ਦਿੰਦੇ ਹਾਂ।
ਆਪਣੀ ਆਪਣਾ ਲੇਬਲ।
ਚਲੋ ਜੀ ਨੌ ਵੱਜ ਗਏ, ਬਹੁਤ ਖਿੱਚ ਕੇ ਤਿਆਰ ਹੋਇਆ, ਨਾਲੇ ਅਸੀਂ ਰੋਟੀ ਪਾਣੀ ਨਹੀਂ ਬਣਾਇਆ, ਕੁਛ ਨਹੀਂ ਕਰਿਆ। ਦੇਖੋ ਮੇਰਾ ਸੂਟ ਬਣ ਕੇ ਆ ਗਿਆ ਬਲੈਕ ਔਰਗੈਂਜਾ ਦਾ, ਇੱਦਾਂ ਦੀ ਇਹਦੇ ਨਾਲ ਚੁੰਨੀ ਹੈ। ਮੇਰੇ ਬਾਹਲੇ ਚਿਰ ਦੀ ਚੁਆਇਸ ਸੀ ਵੀ ਐਵੇਂ ਮੈਂ ਸੂਟ ਬਣਾ ਲਾਂ। ਦੇਖੋ ਸਾਡੇ ਜਵਾਕ ਸਵੇਰ ਦੇ ਤਿਆਰ ਤਿਆਰੀ ਹੋਏ ਨੇ, ਇਹਨਾਂ ਨੇ ਕੱਖ ਨਹੀਂ ਕਰਿਆ। ਮੈਨੂੰ ਐਂ ਦੀ ਵੀ ਝਾੜੂ ਝੂੜੂ ਲਵਾ ਲੂੰ ਇਹਨਾਂ ਤੋਂ। ਹੈਂ ਪਾ ਲੈ ਬੂਟ, ਛੇਤੀ ਕਰ, ਲਾਓ ਜਿੰਦੇ ਜਿੰਦੇ।
ਹਜੇ ਤੇਰਾ ਸਿਰ ਰਹਿ ਗਿਆ ਬਾਹਣ ਵਾਲਾ, ਇਧਰੋਂ ਉਹ ਚੱਕਣੇ ਦੇ ਹੈਂ। ਚਲੋ ਜੀ, ਆਪਾਂ ਤੁਹਾਨੂੰ ਦੱਸਦੇ ਹਾਂ, ਆਪਾਂ ਚੱਲੇ ਪੁੰਨਾਵਾਲ। ਮਾਸੀ ਤੁਸੀਂ ਵੀਡੀਓ 'ਚ ਦੇਖੀ ਹੋ ਜਿਹੜੀ ਆਉਂਦੀ ਹੁੰਦੀ ਆਪਣੇ, ਉਹਦੇ ਪੋਤੇ ਨੇ ਜਾਣਾ ਤੇ ਉਹਨਾਂ ਨੇ ਅੱਜ ਪਾਠ ਰੱਖਿਆ ਹੋਇਆ, ਉਹਦਾ ਭੋਗ ਹੈ ਤੇ ਉੱਥੇ ਚੱਲੇ ਹਾਂ। ਸਾਨੂੰ ਘੰਟਾ ਲੱਗ ਜਾਂਦਾ ਪੂਰਾ ਜਾਣ ਤੇ। ਹੈਂ, ਅੱਜ ਇਧਰੋਂ ਕੱਢ ਲਿਆ ਸਾਰਾ ਕੁਝ ਵੀ, ਤੂੰ ਪੇਟੀਆਂ ਵਾਲੇ ਕਮਰੇ ਨੂੰ ਜਿੰਦਾ ਲਾ ਦੇ। ਤੇ ਡੈਡੀ ਨੇ ਰਮਾਲਾਂ ਲੈ ਲਈਆਂ ਆ ਪੰਜਾਂ ਨੇ। ਆ ਦੇਖੋ, ਆ ਖਲਾਰਾ ਹੀ ਛੱਡ ਕੇ ਜਾਵਾਂਗੇ ਹੁਣ ਆਪਾਂ। ਦੇਖੋ ਜੀ, ਮੇਰਾ ਸੂਟ ਮੈਨੂੰ ਸੋਹਣਾ ਲੱਗਿਆ ਹੈ। ਇਹ ਮੈਂ ਲਾਇਆ ਤੇ ਇਹ ਉੱਡ ਗਿਆ। ਹਾਏ ਹਾਏ, ਗਰਮੀ ਨਾਲੇ ਮੀਂਹ ਪੈ ਗਿਆ ਨਾ, ਗਰਮੈਸ਼ ਹੋ ਗਈ। ਚਲੋ ਵੀ ਲਾਓ ਜਿੰਦੇ ਜਿੰਦੇ।
ਇੰਨੇ ਟਾਈਮ ਬਾਅਦ ਪਾਏ ਨੇਗੇ।
ਬੂਟ ਪਾ ਲੈ, ਚੱਲ ਚੱਲ ਵੀ ਤੇ ਇੱਧਰ ਤਾਂ ਜਿੰਦਾ ਲਾ ਦੇ ਬਸ। ਹਾਏ ਹਾਏ, ਸੈਫੀ ਨੂੰ ਆ ਪੱਖਾ ਚੱਲਦਾ ਛੱਡ ਦੋ ਤਾਂ ਅੰਦਰ ਹੀ ਵੜੂਗਾ। ਭੱਜ ਕੇ ਆ ਕੇ ਇੱਕ ਜਣਾ ਕੂਲਰ ਮੂਹਰੇ ਪੈ ਜਾਂਦਾ। ਮੇਰੀ ਵੀਡੀਓ ਕਿਵੇਂ ਲੇਟ ਜੇ ਹੋ ਰਹੀ ਹੈ, ਘੱਟ ਹੋ ਰਹੀ ਹੈ, ਲਾਈਟ ਘਟਾ ਰੱਖੀ ਹੈ। ਹਾਂ ਹਾਂ ਹਾਂ, ਮੈਂ ਤਾਂ ਦਸ ਮਿੰਟ ਹਵਾ ਲੈ ਲਾਂ। ਤੁਸੀਂ ਗੇਟ ਗੂਟ ਖੋਲ ਕੇ ਗੱਡੀ ਕੱਢੋ ਇਹਨੇ। ਅੱਜ ਸੈਫੀ ਕੱਲਾ, ਸੈਫੀ ਕੱਲਾ ਤੂੰ ਅੱਜ ਬੈਡਾਂ ਤੇ ਆ ਕੇ ਦੇਖਿਓ, ਆ ਕੇ ਉਦੋਂ ਹੋਰ ਸਿੱਟ ਦੋਗੇ ਲਿਆ ਕੇ ਪੂਰਾ। ਵਾਰੀ ਵਾਰੀ ਸਾਰੇ ਹਵਾ ਲੈਂਦੇ ਨੇ। ਸੈਫੀ ਤਾਂ ਐ ਨਹੀਂ ਜਾਣਾ ਵਿਚਾਰਾ, ਇਹ ਰੋਜ਼ ਕੱਢ ਜਾਂਦਾ। ਆ ਪੱਖੇ ਬੰਦ ਕਰਨ ਵਾਲੇ ਨੇ, ਕੌਣ ਬੰਦ ਕਰੂਗਾ? ਆਹ ਲਿਪਣਗੇ। ਫੜੀ ਬਿੰਦਰਾ, ਇਹਨੂੰ ਚਲਾ ਲਾ, ਠੰਡੀ ਹੋ ਜੂਗੀ। ਆ ਵੀ ਧਰ ਲੈ ਤੇ ਮੇਰੇ ਫੇਰ ਭੁੱਲ ਜੂੰਗੀ ਤੇ। ਚਲੋ ਆ ਪੱਖੇ ਪੱਖੇ ਬੰਦ ਕਰੀ ਮਾੜਾ ਜਿਹਾ, ਪਹੁੰਚ ਕੇ ਇੱਥੋਂ ਦੀ ਲੰਘ ਕੇ ਮੇਰਾ ਲਿਬੜ ਜਾਣਗੇ। ਚਲੋ ਬਈ ਸਹਿਬੀ ਅੰਦਰ ਚੱਲ, ਗਾਹਾਂ ਕਰਾ ਲੈ, ਗਾਹਾਂ ਕਰ ਲਓ। ਹੁਣ ਕੀ ਹੋ ਗਿਆ? ਹਾਂ, ਆ ਜਾਓ, ਆ ਕੁੰਡੀ ਲਾਓ। ਸੈਫੀ ਨੂੰ ਅੰਦਰ ਬੈਠ ਕੇ। ਪਿੰਦਰ ਕੁੰਡੀ ਲਾ। ਸੈਫੀ ਸੁਣਦੇ ਹੀ ਨਹੀਂ। ਰਮਾਲਾ ਚੱਕ ਲਿਆ ਪਿੰਦਰ। ਚਲੋ ਸੀ ਬਾਹਾਂ ਕਰੋ, ਤੁਸੀਂ ਸੀਸੇ ਲਾਏ ਬੈਠੋਗੇ। ਇੱਕ ਇੱਕ ਹੋ ਜਾ, ਮਾਸੀ ਨੂੰ ਵਿਚਾਲੇ ਕਰ ਲਓ। ਆ ਫੋਨਾਂ ਨਾਲ ਭਰਤਾ, ਰੱਖ ਲੈ ਵਿੱਚ, ਕੋਈ ਨਾ।
ਉਹ ਧੁੱਪ ਵਾਲਾ ਹੋ ਜਾਂਦਾ ਆ ਜਰਮਾਨੇ।
ਚਲੋ ਜੀ, ਆਪਾਂ ਪਹੁੰਚ ਗਏ ਸੰਗਰੂਰ, ਦਸ ਵੱਜ ਗਏ, ਅੱਧੇ ਘੰਟੇ 'ਚ ਅਸੀਂ ਸੰਗਰੂਰ ਪਹੁੰਚੇ। ਸੰਗਰੂਰ ਇੱਧਰ ਵਾਲਾ ਪੁਲ ਖਰਾਬ ਹੈ ਜੀ, ਇਹ ਸਾਨੂੰ ਇੱਧਰ ਪਿੰਡਾਂ ਵਿੱਚ ਦੀ ਆਉਣਾ ਪੈਂਦਾ, ਨਹੀਂ ਫਿਰ ਮਹਿਲਾਂ ਚੌਂਕ ਹੋ ਕੇ ਆਉਣਾ ਪੈਂਦਾ, ਉੱਧਰ ਦੀ ਬਾਹਲੀ ਦੂਰ ਪੈ ਜਾਂਦਾ ਸੀ, ਬਾਹਲਾ ਲੇਟ ਹੋ ਜਾਂਦੇ। ਅਤੇ ਕੁਛ ਥੋੜ੍ਹਾ ਜਿਹਾ ਮੀਂਹ ਕਰਕੇ ਵੀ ਗਿੱਲਾ ਜਿਹਾ ਕਰਕੇ ਹੌਲੀ ਹੌਲੀ ਜਾਣਾ ਪੈਂਦਾ, ਤਾਂ ਕਰਕੇ ਟਾਈਮ ਲੱਗ ਜਾਂਦਾ। ਘੰਟਾ ਤਾਂ ਸਾਨੂੰ ਲੱਗਣਾ ਹੀ ਲੱਗਣਾ ਜੀ, ਕਿਧਰੇ ਦੀ ਮਰਜ਼ੀ ਵਗ ਜਾਓ, ਹਜੇ ਵੱਧ ਭਾਵੇਂ ਲੱਗ ਜੇ, ਘੱਟ ਨਹੀਂ ਲੱਗਦਾ। ਅਤੇ ਆਪਾਂ ਸੰਗਰੂਰ ਪਹੁੰਚ ਗਏ ਰੇਲਵੇ ਚੌਂਕ ਕੋਲ। ਇਸ ਤੋਂ ਬਾਅਦ ਆਪਾਂ ਸਿੱਧਾ ਲੱਡੇ ਨੂੰ, ਅਸੀਂ ਵੱਡਾ ਰੋਡ ਹੀ ਜਾਂਦੇ ਹਾਂ ਅਸੀਂ। ਐ ਹੁਣ ਅੱਜ ਤਾਂ ਸਾਨੂੰ ਉਹ ਪੁਲ ਕਰਕੇ ਜਲਦੀ ਜਾਣਾ ਸੀ, ਪਿੰਡ ਵਿੱਚ ਦੀ ਹੋਣਾ ਪਏਗਾ, ਨਹੀਂ ਅਸੀਂ ਜ਼ਿਆਦਾ ਪਿੰਡਾਂ ਵਿੱਚ ਨਹੀਂ ਵੜਦੇ, ਕਿਉਂ ਵੱਡੇ ਰੋਡ ਵਧੀਆ, ਆਪਦੀ ਗੱਡੀ ਤੁਰੀ ਜਾਂਦੀ ਆ। ਪਿੰਡਾਂ 'ਚ ਉਨਾ ਹੀ ਟਾਈਮ ਲੱਗ ਜਾਂਦਾ ਮੋੜਾਂ ਮੂੜਾਂ 'ਤੇ। ਬਾਕੀ ਮੀਂਹ ਪਿਆ ਤੀਗਾ, ਨਹੀਂ ਪਤਾ ਰਸਤੇ ਕਿੰਨੇ ਕੁ ਖਰਾਬ ਹੁੰਦੇ। ਹੁਣ ਆਪਾਂ ਇੱਥੋਂ ਸੰਗਰੂਰ ਤੋਂ ਬਸ ਵੱਡਾ ਰੋਡ ਲੱਡਾ, ਲੱਡਾ ਤੋਂ ਲੱਡੇ ਤੋਂ ਜਾਂਦੀ ਹੈ ਜੀ ਸੜਕ ਉੱਧਰ ਪੁੰਨਾਵਾਲ ਨੂੰ।
ਇੱਥੇ ਬੈਲਟ ਨਹੀਂ ਫਸਦੇ ਜਾਂ
ਕਾਹਦੇ ਵਿੱਚ ਦੀ
ਫਸਦੀ ਨਹੀਂ, ਨਿਕਲੇ ਜਾਂਦੇ ਬਾਰੇ ਸੋੜੀ ਘਰੇ ਲੈ ਬਲਾ ਵੀ ਉਹ ਮੈਂ ਰੁਮਾਲ ਵੀ ਬੰਨਣੀ ਆ।
ਹਾਂ ਹਾਂ
ਠੀਕ ਹੈ ਜੀ, ਹੈਗਾ ਮੇਰੇ ਵਾਲਾ ਆਪਣੀ
ਆਪਾਂ ਸਭ ਤੋਂ ਪਹਿਲਾਂ ਹੀ ਆ ਗਏ, ਪਤਾ ਵੀ ਗਿਆਰਾਂ ਵਜੇ ਭੋਗ ਪਊ ਹੈਂ।
ਆਏ ਹੁਣ
ਬਾੜੀ ਮੰਦਰ ਬੰਦ ਹੋ ਗਈ ਤੇ ਅੱਧੀ ਜੋਗੀ ਜੀਰਾ ਦੀ ਜੋੜੀ ਵੀ ਦੇਣ ਹਾਂ ਹੋਰ
ਮੈਂਬਰ ਬਹੁਤ ਘੱਟ ਏ ਆ ਗਏ ਆਪਣੀ ਉਹ ਤੀ ਆਪਾਂ ਨੂੰ ਐ ਤੇ ਵੀ ਕੋਈ ਆਇਆ ਨਹੀਂ।
ਸਤਿ ਸ਼੍ਰੀ ਅਕਾਲ ਬਈ। ਹੋਰ ਠੀਕ ਆ? ਅਸੀਂ ਜਾਵਾਂਗੇ ਪਹਿਲਾਂ, ਤੇ ਤੁਸੀਂ ਸਾਡੇ ਪਹਿਲਾਂ ਹੀ ਆ ਗਏ। ਸਤਿ ਸ਼੍ਰੀ ਅਕਾਲ ਭਾਈ।
ਭੂਆ ਸੀਗਾ,
ਤਾਂ ਹੀ ਪਹਿਲਾਂ ਲੈ ਕੇ ਆਏ ਵੀ ਅੱਜ ਅਸੀਂ ਕੁੜੀਆਂ ਨੂੰ ਦਿਖਾਵਾਂਗੇ ਬਿਆੰਤ ਰੋਡ ਜਾਂਦੇ।
ਭੂਆ ਸੀਗਾ,
ਸਤਿ ਸ਼੍ਰੀ ਅਕਾਲ ਭਾਈ।
ਭੂਆ ਸੀਗਾ।
ਵਧੀਆ ਲੱਗਦਾ ਗਾ।
ਵਧੀਆ ਵਧੀਆ ਠੀਕ ਆ।
ਤੁਸੀਂ ਵੀ ਹੁਣੀ ਆਏ ਹੋ? ਤੁਸੀਂ ਆਏ, ਚਾਹ ਪੀ ਆਏ?
ਵਧੀਆ ਰਹੇ ਪਰ।
ਪੁੱਛ ਨਾ ਗੁੱਸਾ, ਠੀਕ ਆ? ਤੂੰ ਸਾਨੂੰ ਮਗਰ ਆਈ ਨਹੀਂ। ਤੂੰ
ਸਤਿ ਸ਼੍ਰੀ ਅਕਾਲ ਬਈ।
ਠੀਕ ਆ ਬਈ, ਚਲੋ ਵੀਰੇ, ਚਾਹ ਪਾਣੀ ਪੀਵੋ ਪਹਿਲਾਂ।
ਅਸੀਂ
ਚਲੋ ਪੁੱਤ ਅੰਦਰ ਚਾਹ ਪੀਵੋ।
ਠੀਕ ਹੈ।
ਕੀ
ਬੇਵਕੂਫ।
ਨਹੀਂ ਖੜਦੇ।
ਸ਼ੂਜ਼ ਵੀ ਕੱਢਣੇ ਨੇ।
ਹੋਰ ਕਿੱਦੇ ਜਾਣਗੇ ਇਹਦੇ ਥੱਲੇ।
ਹੈਂ? ਹਾਂ, ਗੱਡੀ ਦੇਖੋ, ਗੱਡੀ ਦੇਖੋ। ਤੇਰੀ ਬੈਲਟ ਨਹੀਂ ਖੜਦੀ। ਹੂੰ। ਬਚ ਗਿਆ।
ਨਾ ਮੈਨੂੰ ਦੇ ਦੇ, ਤੂੰ ਪਾ ਲੈ।
ਮੇਰੇ ਨਾਲ ਨਹੀਂ ਖੜੇਗੀ।
ਨਾ, ਤੂੰ ਅੱਡ ਪਾ ਲੈ। ਮੈਂ ਪੀਤੀ ਆਪਾਂ ਦੋਨੇ ਹੀ ਪਾ ਲਾਂਗੇ ਇਕੱਠੀ। ਪਾ ਲੈ ਫਿਰ। ਅਰੀਤਾ ਕੌਣ ਬੈਠਾ? ਜਾਣਦੀ ਇਹਨੂੰ ਹੈ? ਤੂੰ ਨਹੀਂ ਜਾਣਦੀ ਹੈ?
ਇੰਦਰਵੀਰ।
ਤੂੰ ਪਕੌੜੇ ਖਾ ਕੇ ਵੀ ਆ ਗਿਆ ਸੀ ਤਾਂ ਹਜੇ ਸ਼ੁਰੂ ਹੀ ਕਰੇ ਨੇ। ਹਾਂ, ਇਹ ਪਕੌੜੇ ਘੱਟ ਖਾਂਦਾ ਹੈ।
ਹੋਰ ਕਿੰਨੇ ਖਾਣੇ ਨੇ? ਇਹ ਮਿੱਠਾ ਖਾਂਦਾ
ਇਹ ਘਰੋਂ ਵੀ ਚਾਹ ਪੀ ਕੇ ਆਏ ਨੇ। ਉਹਨਾਂ ਕਿੱਥੇ ਗੱਲਾਂ ਹੀ ਮਾਰਨ ਲੱਗੀਆਂ ਇੰਨੀਆਂ ਇੰਨੀਆਂ।
ਆਈਆਂ ਆਈਆਂ ਇਹਦੇ ਲੱਦੀਆਂ ਆਉਂਦੀਆਂ ਨੇ।
ਚੱਕ ਦੇ ਰੇਸ ਹੁਣ।
ਆ ਉਹੀ ਪਾ ਦੇ ਕੋਲ ਮਾੜਾ ਜਿਹਾ ਪੈਰ ਦੁਖਦਾ, ਬਾਣੀ ਵਾਲਾ ਕੰਮ ਆ। ਆਮੀ ਦਾ ਇੰਨਾ ਕੁ ਪੈਰ ਦੁਖਦਾ, ਮੈਂ ਬਾਣੀ ਵਾਲਾ ਕੰਮ।
ਕਹਿੰਦੀ ਮਾੜਾ ਜਿਹਾ ਪੈਰ ਦੁਖਦਾ, ਬਾਣੀਆਂ ਵਾਂਗੂ ਲੰਘ ਇੰਨਾ ਮਾਰਦੀ ਹੈ। ਇੰਨੇ ਤੂੰ ਖਾਏਂਗੀ?
ਇਹ ਇੱਕ ਮੈਂ ਤਾਂ ਹੀ ਤਾਂ ਕਹਿ ਵੀ ਤੈਨੂੰ ਮੈਂ ਲੱਦੀ ਆਉਂਦੀਆਂ ਨੇ।
ਤੂੰ ਖਾਏਂਗੀ? ਖਾਣੇ ਨੇ
ਮਾੜੀ ਜਿਹੀ ਪੁਲਿਸ ਤੇ ਇਹਦੇ।
ਆਂਦਾ ਖਾ ਲੈ ਹੁਣੇ। ਜਾਣਾ ਕਿੰਨੇ ਨੂੰ ਆਂਦਾ? ਸੋਲਾਂ ਨੂੰ ਕਿੰਨੇ ਵਜੇ? ਰਾਤ ਨੂੰ। ਕਿੱਥੋਂ ਚੜੇਗਾ? ਦਿੱਲੀ ਤੋਂ। ਉਰੋਂ ਕਿੰਨੇ ਵਜੇ ਤੁਰੇਗਾ ਫਿਰ?
ਖਾ ਲਾ ਤੂੰ।
ਉਰੋਂ ਕਿੰਨੇ ਵਜੇ ਤੁਰੇਗਾ ਤੂੰ? ਉਰੋਂ ਦਸ ਵਜੇ ਉਰੋਂ ਤੁਰਨਾ। ਉੱਥੇ ਕਿੰਨੇ ਵਜੇ ਦੀ ਹੈ?
ਲੈ,
ਹੂੰ ਇੱਥੇ
ਮੈਂ ਇੱਕ ਕਹਿੰਦੀ ਆ, ਮੈਂ ਖਾ ਲਾ ਤੂੰ।
ਬਰ ਉੱਠ ਖੜ ਭੈਣੇ। ਰੀਤ, ਤੇਰੀ ਮਾਂ ਦਾ ਸਮਾਨ ਦੇਖ ਲੈ। ਆ ਚੱਕ ਨੀ ਉਹਦਾ ਪਰਸ। ਲੈ ਨੀ ਸਾਰੇ ਬਾਗੇ, ਆਪਾਂ ਬੈਠੇ ਚੱਕੀ ਜਾਂਦੇ ਉਰੇ ਇਕੱਲੇ। ਆਪਾਂ ਤਾਂ ਆਹੋ ਹੁਣ ਸੇ ਹੁਣ ਫੋਟੋ ਖਿੱਚਦੀ ਦੀ ਸੰਗ ਨਹੀਂ ਲੱਗਦੀ। ਤੇਰੇ ਲਾਉਂ ਫਿਰ ਮੈਂ। ਨਹੀਂ ਇੱਥੇ ਜੇ। ਚੱਲ ਪਹਿਲਾਂ ਤੂੰ ਮੱਥਾ ਟੇਕ ਲੈ, ਮੈਨੂੰ ਬਾਅਦ ਚ ਫੜਾ ਦੇ, ਮੈਂ ਬਣਾਉਂਗੀ।
ਜਾਉ ਦੁਰਲਭ ਦੇਹ ਕਾ ਧਾਰ ਬਚਨ ਤੇ ਉਦਾਰੋ ਪ੍ਰਾਤਨ ਪਾਇ ਪਾਉ। ਆਠ ਪਹਿਰ ਕਾ ਪੇਖੋ ਮੇਰਾ ਮਿਲਤ ਗਿਆਨ ਸ਼ਬਦ ਤੇਰਾ। ਸੁਨ ਦੇ ਸਦਾ ਵਸਾਉ ਮਨ ਚਰਨ ਪਾਉ ਅਤ ਪਦ ਲਿਓ ਸੁਭਾਉ ਰਾਮ ਨਾਮ ਮੰਤਰ ਧਾਰ। ਗੁਰੂਦੇਵ ਕੀ ਪੂਰੀ ਦੀਖਿਆ ਜਿਸ ਮਨ ਵਸੈ ਤੇ ਸੱਚ ਲਿਖਿਆ। ਮਰ ਤਨ ਨਾਮ ਜਪੋ ਲਿਵ ਲਾਏ, ਦੁਖ ਦਰਦ ਮਨ ਤੇ ਭਉ ਜਾਏ। ਸਤਿ ਪਰ ਪ੍ਰਭੂ ਪਾਰੀ ਦਰਗਹਿ ਨਿਵੈ ਖੇਤ ਮਾਰੀ ਘਾਟੇ ਗਰਭ ਮਨ ਮਾਏ। ਨਾਨਕ ਭਾਉ ਨ ਆਵੈ ਜਾਏ। ਤਿਸ ਤੇ ਦੂਰ ਕਹਾ ਕੋ ਜਾਏ। ਉਠੈ ਆਪਣਾ ਧਿਆਏ ਕਿਰਪਾ ਜਪੈ ਸਭ ਭਉ ਮਿਟੈ। ਪ੍ਰਭੂ ਕਿਰਪਾ ਤੇ ਪ੍ਰਾਣੀ ਛਟੈ। ਜਿਸ ਪ੍ਰਭ ਰਾਖੈ ਤਿਸ ਨਾਹੀ ਦੁਖ, ਨਾਮ ਜਪਤ ਮਨੋਰਥ ਸੁਖ। ਚਿਤਾ ਜਾਇ ਮਿਟੈ ਅਹੰਕਾਰ, ਤਿਸ ਜਨ ਕੋ ਕੋਈ ਨ ਪਹੁੰਚਨਹਾਰ। ਸਿਰ ਉਪਰ ਠਾਢਾ ਗੁਰ ਸੂਰਾ, ਨਾਨਕ ਤਾ ਕੇ ਕਾਰਜ ਪੂਰਾ। ਮਤ ਪੂਰੀ ਅੰਮ੍ਰਿਤ ਜਾ ਕੀ ਦ੍ਰਿਸ਼ਟ, ਦਰਸ਼ਨ ਪੇਖਤ ਤੁਰਤ ਸ੍ਰੇਸ਼ਟ। ਚਰਨ ਕਮਲ ਜਾ ਕੇ ਨੂਪ, ਸਤਿਗੁਰ ਦਾ ਸੇਵਕ ਪ੍ਰਵਾਨ। ਜਿਸ ਮਨ ਵਸੈ ਸੋ ਨਿਧਾਨ। ਅੰਤਰਜਾਮੀ ਪੁਰਖ ਪ੍ਰਧਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚੁਗਲੀ ਨਾ ਕਰ। ਪੂਰਾ ਹੋ ਗਿਆ ਮਾਤਾ, ਪੂਰਾ ਹੋ ਗਿਆ, ਪੂਰਾ ਹੋ ਗਿਆ ਭੈਣੇ। ਹਾਂਜੀ। ਕੀਤੀ ਨੂੰ ਇਹਨੂੰ ਅੰਤ ਨੂੰ ਕਹਿੰਦੀ ਆ ਚੁਗਲੀ ਨਾ ਕਰ।
ਵਾਹਿਗੁਰੂ ਜੀ ਸਿਕੋ ਸਭ ਪਿਆਰਾ, ਊਜਲ ਸਦਾ ਸੁਖੀ।
ਸੋਹਣੀ ਲੱਗਦੀ ਨਾ।
ਨਾਨਕ ਸਿਮਰਤੀ ਕਾ। ਰਾਮ ਕਲੀ ਮਹਲਾ ਤੀਜਾ। ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਈ, ਸਤਿਗੁਰ ਮੈਂ ਪਾਇਆ। ਸੁਖ ਕੀਤਾ ਗੁਰੂ ਭੇਟੋ। ਧੁਰ ਕਰਮ ਪਾਇਆ ਤੁਧ ਕੋ, ਤੇ ਨਾਮ ਹਰਿ ਕੈ ਲਾਗੇ। ਕਹਿ ਨਾਨਕ ਤੈ ਸੁਖ ਹੋਆ, ਤਿਤ ਘਰ ਅਨਹਦ ਵਾਜੇ।
ਆਨੰਦ ਸੁਣੋ ਵਡ ਭਾਗਿਓ, ਸਗਲ ਮਨੋਰਥ ਪੂਰੇ।
ਅਨੰਦ ਸੁਨੋ ਬੜ ਭਾਗਿਓ, ਸਗਲ ਮਨੋਰਥ ਪਾਰ ਬ੍ਰਹਮ ਪ੍ਰਭ ਪਾਇਆ ਉਤਰੇ ਸਗਲ ਦੂਖ ਰੋਗ ਸੰਤਾਪ ਉਤਰੇ। ਸੁਣੀ ਸੱਚੀ ਸੰਤ ਸਾਜਨ ਭਏ ਸਰਸੇ ਪੂਰੇ ਗੁਰ ਤੇ ਸੁਣਤੇ ਪੁਨੀਤ ਕਰਤੇ ਪਵਿੱਤ ਸਤਿਗੁਰ ਰਹਿਆ ਭਰ। ਬਿਨਵੰਤ ਨਾਨਕ ਗੁਰ ਚਰਨ ਲਾਗੇ ਵਾਜੇ ਅਨਹਦ। ਸਲੋਕ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਦਿਵਸ ਰਾਤ ਦੁਇ ਦਾਈ ਦਾਇਆ ਖੇਲੈ ਸਗਲ। ਚੰਗਿਆਈਆਂ ਬੁਰਿਆਈਆਂ ਵਾਚੈ ਧਰਮ। ਕਰਮੀ ਆਪੋ ਆਪਣੀ ਕੇ ਨੇੜਾ ਕੇ। ਜਿਨੀ ਨਾਮ ਧਿਆਇਆ ਗਏ ਮਸਕਤ। ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ। ਜਿਨੀ ਨਾਮ ਧਿਆਇਆ ਗਏ ਮਸਕਤ। ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।